KBC 17 ਦੇ ਵਿੱਚ ਪੰਜਾਬ ਦੇ ਪੁੱਤ ਦੁਸਾਂਝਾ ਵਾਲੇ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਪੰਜਾਬੀ ਗਾਇਕ ਅਦਾਕਾਰ Diljit ਦੋਸਾਂਝ, ਜਿਨ੍ਹਾਂ ਨੇ ਬਾਲੀਵੁੱਡ ਦੇ ਵਿੱਚ ਵੀ ਆਪਣਾ ਨਾਮ ਬਣਾਇਆ ਹੈਗਾ, ਪ੍ਰਸਿੱਧ ਟੀਵੀ ਗੇਮ ਸ਼ੋਅ ਕੌਣ ਬਣੇਗਾ ਕਰੋੜਪਤੀ 17 ਦੇ ਨਵੇਂ ਐਪੀਸੋਡ ਦੇ ਵਿੱਚ ਨਜ਼ਰ ਆਉਣਗੇ। ਨਿਰਮਾਤਾਵਾਂ ਨੇ ਹੁਣ ਇੱਕ ਪ੍ਰੋਮੋ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਬਿੱਗ ਬੀ Diljit ਨੂੰ ਸਟੇਜ ਦੇ ਉੱਤੇ ਸੱਦਾ ਦਿੰਦੇ ਨੇ। ਇਸ ਦੌਰਾਨ Diljit ਦੇ ਇੱਕ ਜੋ ਕਿ ਜੈਸਟਰ ਨੇ ਵੀ ਪ੍ਰਸ਼ੰਸਕਾਂ ਦਾ ਦਿਲ ਜਿੱਤ ਲਿਆ। ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ Diljit Dosanjh ਨੇ ਸ਼ੋਅ ਦੇ ਵਿੱਚ ਐਂਟਰੀ ਕਰਦੇ ਸਮੇਂ ਬਾਲੀਵੁੱਡ ਦੇ ਮੈਗਾ ਸਟਾਰ AmitabhBachchan ਦੇ ਪੈਰ ਛੂਏ ਨੇ, ਤਾਂ ਬਿੱਗ ਬੀ ਨੇ ਫਿਰ Diljit ਨੂੰ ਜੱਫੀ ਪਾਈ ਅਤੇ ਦੋਵੇਂ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਦਿਖਾਈ ਦਿੱਤੇ। ਖਾਸ ਗੱਲ ਇਹ ਸੀ ਕਿ ਅਮਿਤਾਭ ਨੇ Diljit ਨੂੰ ਪੰਜਾਬ ਦਾ ਪੁੱਤਰ ਕਹਿੰਦੇ ਹੋਏ ਬੁਲਾਇਆ ਅਤੇ Diljit ਵੀ ਇੱਕ ਪੰਜਾਬੀ ਗੀਤ ਗਾਉਂਦੇ ਹੋਏ ਸਟੇਜ ਦੇ ਉੱਤੇ ਨਜ਼ਰ ਆਏ। ਇਸ ਤੋਂ ਬਾਅਦ Diljit ਨੇ ਦੱਸਿਆ ਕਿ ਇਹ ਪੰਜਾਬ ਦੇ ਲਈ ਸੀਗੀ। ਸੋਸ਼ਲ ਮੀਡੀਆ ਦੇ ਉੱਤੇ ਪ੍ਰਸ਼ੰਸਕਾਂ ਨੇ ਉਹਨਾਂ ਦੇ ਇਸ ਵਿਵਹਾਰ ਦੀ ਬੇਹੱਦ ਪ੍ਰਸ਼ੰਸਾ ਕੀਤੀ ਹੈ। ਕੁਝ ਨੇ ਲਿਖਿਆ ਹੈ ਕਿ ਇਹ ਉਹ ਕਲਾਸ ਓਵਰ ਐਪੀਸੋਡ ਹੈ ਜਿਸ ਦੀ ਸਾਨੂੰ ਲੋੜ ਸੀ, ਜਦੋਂ ਕਿ ਦੂਜਿਆਂ ਨੇ ਕਿਹਾ ਹੈ ਕਿ Diljit ਨੇ ਮਾਣ ਦੇ ਨਾਲ ਗਲੋਬਲ ਸਟੇਜ ਦੇ ਉੱਤੇ ਪੰਜਾਬੀ ਪਛਾਣ ਪੇਸ਼ ਕੀਤੀ ਹੈ। ਤਾਂ KBC 17 ਦੇ ਵਿੱਚ ਆਪਣੀ ਮੌਜੂਦਗੀ ਦੇ ਵਿਚਕਾਰ Diljit Dosanjh ਆਉਣ ਵਾਲੇ ਪ੍ਰੋਜੈਕਟਾਂ ਦੇ ਵਿੱਚ ਰੁੱਝੇ ਹੋਏ ਨੇ। ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਨਵੇਂ ਐਲਬਮ ਦਾ ਸਿੰਗਲ ਕੁਫਰ ਰਿਲੀਜ਼ ਕੀਤਾ ਹੈ। ਉਹ ਸਨੀ ਦਿਓਲ ਅਤੇ ਵਰੁਣ ਧਵਨ ਦੇ ਨਾਲ ਫਿਲਮ ਬਾਰਡਰ 2 ਦੇ ਵਿੱਚ ਵੀ ਦਿਖਾਈ ਦੇਣਗੇ। ਤਾਂ ਦੱਸ ਦੇ ਕਿ Diljit ਦਾ ਅੰਤਰਰਾਸ਼ਟਰੀ ਦੌਰਾ ਵੀ ਜਾਰੀ ਹੈ ਤੇ ਉਹਨਾਂ ਨੇ ਜੋ ਕਿ ਕੁਆਲਾ ਲੰਪੁਰ ਅਤੇ ਹਾਂਗਕਾਂਗ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ। ਦਸੰਬਰ ਦੇ ਵਿੱਚ ਬੈਂਕਾਕ ਦੇ ਵਿੱਚ ਉਹਨਾਂ ਦਾ ਆਖਰੀ ਪ੍ਰਦਰਸ਼ਨ ਸੀਗਾ ਤੇ ਇਹ ਐਪੀਸੋਡ 31 ਅਕਤੂਬਰ 2025 ਨੂੰ ਪ੍ਰਸਾਰਿਤ ਕੀਤਾ ਜਾਵੇਗਾ ਤੇ Diljit ਅਤੇ ਬਿੱਗ ਬੀ ਵਿਚਕਾਰ ਬਹੁਤ ਸਾਰੀਆਂ ਮਜ਼ੇਦਾਰ ਗੱਲਾਂ ਬਾਤਾਂ ਅਤੇ ਖੁਲਾਸੇ ਹੋਣ ਵਾਲੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਕਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕੀ ਖੁਲਾਸੇ ਹੁੰਦੇ ਨੇ। Diljit AmitabhBachchan ਦੇ ਲਈ ਆਪਣੀ ਪ੍ਰਸ਼ੰਸਾ ਪ੍ਰਗਟ ਕਰਦੇ ਹੋਏ ਵੀ ਦਿਖਾਈ ਦੇਣਗੇ। KBC 17 ਦੇ ਵਿੱਚ ਪੰਜਾਬ ਦੇ ਪੁੱਤ ਦੁਸਾਂਝਾ ਵਾਲੇ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਦੱਸ ਦਈਏ ਕਿ ਪੰਜਾਬੀ ਗਾਇਕ ਅਦਾਕਾਰ Diljit Dosanjh, ਜਿਨ੍ਹਾਂ ਨੇ ਬਾਲੀਵੁੱਡ ਦੇ ਵਿੱਚ ਵੀ ਆਪਣਾ ਨਾਮ ਬਣਾਇਆ ਹੈਗਾ, ਪ੍ਰਸਿੱਧ ਟੀਵੀ ਗੇਮ ਸ਼ੋਅ ਕੌਣ ਬਣੇਗਾ ਕਰੋੜਪਤੀ 17 ਦੇ ਨਵੇਂ ਐਪੀਸੋਡ ਦੇ ਵਿੱਚ ਨਜ਼ਰ ਆਉਣਗੇ। ਨਿਰਮਾਤਾਵਾਂ ਨੇ ਹੁਣ ਇੱਕ ਪ੍ਰੋਮੋ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਬਿੱਗ ਬੀ Diljit ਨੂੰ ਸਟੇਜ ਦੇ ਉੱਤੇ ਸੱਦਾ ਦਿੰਦੇ ਨੇ। ਇਸ ਦੌਰਾਨ Diljit ਦੇ ਇੱਕ ਜੋ ਕਿ ਜੈਸਟਰ ਨੇ ਵੀ ਪ੍ਰਸ਼ੰਸਕਾਂ ਦਾ ਦਿਲ ਜਿੱਤ ਲਿਆ। ਆਓ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ। ਦਰਅਸਲ Diljit Dosanjh ਨੇ ਸ਼ੋਅ ਦੇ ਵਿੱਚ ਐਂਟਰੀ ਕਰਦੇ ਸਮੇਂ ਬਾਲੀਵੁੱਡ ਦੇ ਮੈਗਾ ਸਟਾਰ AmitabhBachchan ਦੇ ਪੈਰ ਛੂਏ ਨੇ, ਤਾਂ ਬਿੱਗ ਬੀ ਨੇ ਫਿਰ Diljit ਨੂੰ ਜੱਫੀ ਪਾਈ ਅਤੇ ਦੋਵੇਂ ਇੱਕ ਦੂਜੇ ਨੂੰ ਮਿਲ ਕੇ ਬਹੁਤ ਖੁਸ਼ ਦਿਖਾਈ ਦਿੱਤੇ। ਖਾਸ ਗੱਲ ਇਹ ਸੀ ਕਿ ਅਮਿਤਾਭ ਨੇ Diljit ਨੂੰ ਪੰਜਾਬ ਦਾ ਪੁੱਤਰ ਕਹਿੰਦੇ ਹੋਏ ਬੁਲਾਇਆ ਅਤੇ Diljit ਵੀ ਇੱਕ ਪੰਜਾਬੀ ਗੀਤ ਗਾਉਂਦੇ ਹੋਏ ਸਟੇਜ ਦੇ ਉੱਤੇ ਨਜ਼ਰ ਆਏ।
ਇਸ ਤੋਂ ਬਾਅਦ Diljit ਨੇ ਦੱਸਿਆ ਕਿ ਇਹ ਪੰਜਾਬ ਦੇ ਲਈ ਸੀਗੀ। ਸੋਸ਼ਲ ਮੀਡੀਆ ਦੇ ਉੱਤੇ ਪ੍ਰਸ਼ੰਸਕਾਂ ਨੇ ਉਹਨਾਂ ਦੇ ਇਸ ਵਿਵਹਾਰ ਦੀ ਬੇਹੱਦ ਪ੍ਰਸ਼ੰਸਾ ਕੀਤੀ ਹੈ। ਕੁਝ ਨੇ ਲਿਖਿਆ ਹੈ ਕਿ ਇਹ ਉਹ ਕਲਾਸ ਓਵਰ ਐਪੀਸੋਡ ਹੈ ਜਿਸ ਦੀ ਸਾਨੂੰ ਲੋੜ ਸੀ, ਜਦੋਂ ਕਿ ਦੂਜਿਆਂ ਨੇ ਕਿਹਾ ਹੈ ਕਿ Diljit ਨੇ ਮਾਣ ਦੇ ਨਾਲ ਗਲੋਬਲ ਸਟੇਜ ਦੇ ਉੱਤੇ ਪੰਜਾਬੀ ਪਛਾਣ ਪੇਸ਼ ਕੀਤੀ ਹੈ। ਤਾਂ KBC 17 ਦੇ ਵਿੱਚ ਆਪਣੀ ਮੌਜੂਦਗੀ ਦੇ ਵਿਚਕਾਰ Diljit Dosanjh ਆਉਣ ਵਾਲੇ ਪ੍ਰੋਜੈਕਟਾਂ ਦੇ ਵਿੱਚ ਰੁੱਝੇ ਹੋਏ ਨੇ। ਉਹਨਾਂ ਨੇ ਹਾਲ ਹੀ ਦੇ ਵਿੱਚ ਆਪਣੇ ਨਵੇਂ ਐਲਬਮ ਦਾ ਸਿੰਗਲ ਕੁਫਰ ਰਿਲੀਜ਼ ਕੀਤਾ ਹੈ। ਉਹ ਸਨੀ ਦਿਓਲ ਅਤੇ ਵਰੁਣ ਧਵਨ ਦੇ ਨਾਲ ਫਿਲਮ ਬਾਰਡਰ 2 ਦੇ ਵਿੱਚ ਵੀ ਦਿਖਾਈ ਦੇਣਗੇ। ਤਾਂ ਦੱਸ ਦਈਏ ਕਿ Diljit ਦਾ ਅੰਤਰਰਾਸ਼ਟਰੀ ਦੌਰਾ ਵੀ ਜਾਰੀ ਹੈ ਤੇ ਉਹਨਾਂ ਨੇ ਜੋ ਕਿ ਕੁਆਲਾ ਲੰਪੁਰ ਅਤੇ ਹਾਂਗਕਾਂਗ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ। ਦਸੰਬਰ ਦੇ ਵਿੱਚ ਬੈਂਕਾਕ ਦੇ ਵਿੱਚ ਉਹਨਾਂ ਦਾ ਆਖਰੀ ਪ੍ਰਦਰਸ਼ਨ ਸੀਗਾ ਤੇ ਇਹ ਐਪੀਸੋਡ 31 ਅਕਤੂਬਰ 2025 ਨੂੰ ਪ੍ਰਸਾਰਿਤ ਕੀਤਾ ਜਾਵੇਗਾ ਤੇ Diljit ਅਤੇ ਬਿੱਗ ਬੀ ਵਿਚਕਾਰ ਬਹੁਤ ਸਾਰੀਆਂ ਮਜ਼ੇਦਾਰ ਗੱਲਾਂ ਬਾਤਾਂ ਅਤੇ ਖੁਲਾਸੇ ਹੋਣ ਵਾਲੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਕਿਹੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕੀ ਖੁਲਾਸੇ ਹੁੰਦੇ ਨੇ। Diljit AmitabhBachchan ਦੇ ਲਈ ਆਪਣੀ ਪ੍ਰਸ਼ੰਸਾ ਪ੍ਰਗਟ ਕਰਦੇ ਹੋਏ ਵੀ ਦਿਖਾਈ ਦੇਣਗੇ।